ਫਰੀਦਕੋਟ ਲੋਕ ਸਭਾ ਸੀਟ ਨੂੰ ਵੀ ਜੇਕਰ ਪੰਜਾਬ ਦੀ ਹੌਟ ਸੀਟਾਂ ਦੇ ਵਿੱਚੋਂ ਇੱਕ ਕਹੀਏ ਤਾਂ ਕੁਝ ਵੀ ਗਲਤ ਨਹੀਂ ਹੋਏਗਾ, ਕਿਉਂਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਪੁੱਤ ਭਾਈ ਸਰਬਜੀਤ ਸਿੰਘ ਦੇ ਇਸ ਚੋਣ ਮੈਦਾਨ ਦੇ ਵਿੱਚ ਆਉਣ ਦੇ ਨਾਲ ਅਤੇ ਫਰੀਦਕੋਟ ਤੋਂ ਚੋਣ ਕਾਗਜ਼ ਭਰਨ ਤੋਂ ਬਾਅਦ ਇਹ ਸੀਟ ਵੀ ਹੌਟ ਸੀਟ ਬਣ ਗਈ, ਜਦੋਂ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਦੇ ਹੱਕ ਦੇ ਵਿੱਚ ਆਉਣ ਲੱਗੇ। ਹਾਲਾਂਕਿ ਪੰਜਾਬੀ ਫੇਮਸ ਸਿੰਗਰ ਅਤੇ ਫਿਲਮ ਐਕਟਰ ਕਰਮਜੀਤ ਅਨਮੋਲ ਵੀ ਪਹਿਲੀ ਵਾਰ ਆਪਣੀ ਕਿਸਮਤ ਫਰੀਦਕੋਟ ਤੋਂ ਅਜਮਾ ਰਹੇ ਨੇ ਤੇ ਦੂਜੇ ਪਾਸੇ ਹੰਸਰਾਜ ਹੰਸ ਅਤੇ ਕਈ ਹੋਰ ਵੀ ਵੱਡੇ ਲੀਡਰ ਚੋਣ ਮੈਦਾਨ ਦੇ ਵਿੱਚ ਨੇ ਫਰੀਦਕੋਟ ਤੋਂ। ਪਰ ਦੋਸਤੋ, ਉੱਥੇ ਹੀ ਕੁਝ ਅਜਿਹੀ ਖਬਰ ਸਾਹਮਣੇ ਆਈ ਹੈ ਜੋ ਕਿ VOTING ਤੋਂ ਬਾਅਦ ਜੋ ਵੋਟਾਂ ਵਾਲੀਆਂ ਮਸ਼ੀਨਾਂ ਹਨ ਉਹਨਾਂ ਦੀ ਸੰਭਾਲ ਨੂੰ ਲੈ ਕੇ ਅਤੇ ਜੋ ਉੱਥੇ ਕੁਝ ਹੋਇਆ ਉਸ ਨੂੰ ਲੈ ਕੇ ਕਈ ਉਮੀਦਵਾਰਾਂ ਦੇ ਦਿਲ ਟੁੱਟ ਸਕਦੇ ਨੇ, ਕਿਉਂਕਿ ਦੱਸਿਆ ਜਾ ਰਿਹਾ ਹੈ ਕਿ ਉਹ ਜੋ ਜਿਸ ਜਗ੍ਹਾ ਤੇ ਇਹ ਸਾਰੀਆਂ ਮਸ਼ੀਨਾਂ ਰੱਖੀਆਂ ਗਈਆਂ ਸੀ ਸਟਰੋਂਗ ਰੂਮ, ਉਹ ਅੱਧੀ ਰਾਤ ਤੱਕ ਖੁੱਲ੍ਹਿਆ ਰਿਹਾ, ਜਦ ਕਿ ਕਾਨੂੰਨ ਦੇ ਮੁਤਾਬਕ ਦੱਸਿਆ ਜਾ ਰਿਹਾ ਕਿ ਇਹ ਕਾਨੂੰਨ ਹੈ ਕਿ ਉਸ ਨੂੰ 8 ਵਜੇ ਤੱਕ ਬੰਦ ਕਰ ਦੇਣਾ ਚਾਹੀਦਾ ਸੀ। ਹਾਲਾਂਕਿ ਨਤੀਜਿਆਂ ਤੋਂ ਬਾਅਦ ਵੀ ਇਸ ਮਾਮਲੇ ਤੇ ਕੁਝ ਵਾਦ ਵਿਵਾਦ ਹੋਣ ਦਾ ਖਤਰਾ ਹੈ, ਕਿਉਂਕਿ ਜੇਕਰ ਕਿਸੇ ਦੇ ਹੱਕ ਦੇ ਵਿੱਚ ਰਿਜ਼ਲਟ ਨਾ ਆਏ ਤਾਂ ਉਮੀਦ ਹੈ ਕਿ ਇੱਥੇ ਵਾਦ ਵਿਵਾਦ ਇਸ ਗੱਲ ਕਰਕੇ ਹੋ ਸਕਦਾ। ਤੁਹਾਨੂੰ ਇਸ ਬਾਰੇ ਕੀ ਲੱਗਦਾ ਹੈ, ਪੂਰੀ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਆਪਣੀ ਰਾਏ ਕਮੈਂਟਾਂ 'ਚ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੱਲ ਪੰਜਾਬ ਦੇ ਵਿੱਚ ਚੋਣਾਂ ਹੋਈਆਂ ਤੇ ਮੈਂ ਫਰੀਦਕੋਟ ਸੰਸਦੀ ਹਲਕੇ ਦੇ ਕਾਲਜ ਬਲਜਿੰਦਰਾ ਕਾਲਜ ਦੇ ਵਿੱਚ ਖੜ੍ਹਾ ਹਾਂ। ਲਗਭਗ 6 ਵਜੇ ਤੱਕ VOTING ਸੀ ਤੇ 8 ਵਜੇ ਤੱਕ ਸਾਰੇ ਵਿਧਾਨ ਸਭਾ ਹਲਕਿਆਂ ਦੇ ਵਿੱਚ ਵੋਟਾਂ ਜਿਹੜੀਆਂ ਸੀ ਉਹ ਪੈ ਚੁੱਕੀਆਂ ਸੀ। ਉਸ ਤੋਂ ਬਾਅਦ ਕੁਝ ਕਾਰਵਾਈ ਹੁੰਦੀ ਹੈ, ਪ੍ਰੈਜ਼ਾਈਡਿੰਗ ਅਫਸਰ ਤੇ ਉਹਨਾਂ ਦੇ ਸਹਿਯੋਗੀਆਂ ਨੇ ਮਸ਼ੀਨਾਂ ਸੀਲ ਕਰਕੇ ਜਿਹੜੀਆਂ ਹੈਗੀਆਂ ਭੇਜਣੀਆਂ ਹੁੰਦੀਆਂ। ਇਹ ਸਾਰੀਆਂ ਮਸ਼ੀਨਾਂ ਫਰੀਦਕੋਟ ਸੰਸਦੀ ਹਲਕੇ ਦੀਆਂ ਦੋ ਜਗ੍ਹਾ ਤੇ ਰਾਤ ਨੂੰ ਇਕੱਠੀਆਂ ਹੋ ਕੇ ਸਟਰੋਂਗ ਰੂਮ ਜਿਹੜੇ ਹੈਗੇ ਆ ਉਹ ਸੀਲ ਹੋਣੇ ਸੀ। ਮਾਨਯੋਗ ਡਿਪਟੀ ਕਮਿਸ਼ਨਰ ਦੇ ਨਾਲ ਗੁਰਸੇਵਕ ਸਿੰਘ ਜਵਾਹਰਕੇ ਹੋਰਾਂ ਦੀ ਗੱਲ ਹੋਈ ਤਾਂ ਉਹਨਾਂ ਨੇ ਕਿਹਾ ਕਿ ਇਹ ਮਸ਼ੀਨਾਂ ਰਾਤ ਦੇ 12 12:30 ਵਜੇ ਤੱਕ ਪਹੁੰਚ ਜਾਣਗੀਆਂ, ਪਰੰਤੂ ਫਰੀਦਕੋਟ ਬਰਜਿੰਦਰਾ ਕਾਲਜ ਦੇ ਵਿੱਚ ਇਹ ਮਸ਼ੀਨਾਂ ਸਾਰੀ ਰਾਤ ਨਹੀਂ ਆਈਆਂ, ਸਟਰੋਂਗ ਰੂਮ ਖੁੱਲ੍ਹਾ ਰਿਹਾ। ਹੁਣ ਕੋਟਕਪੂਰੇ ਦੀਆਂ ਮਸ਼ੀਨਾਂ ਆ ਸਾਹਮਣੇ ਜਿਹੜਾ ਕੈਂਟਰ ਤੁਸੀਂ ਦੇਖ ਰਹੇ ਹੋ ਇਹਦੇ ਉੱਤੇ ਹੁਣ ਆ ਰਹੀਆਂ ਨੇ ਔਰ ਸਮਾਂ ਲਗਭਗ ਜਿਹੜਾ ਹੈ ਉਹ 5:45 ਵਜੇ ਦਾ ਹੋ ਚੁੱਕਿਆ ਹੈ ਤੇ ਬਿਨਾਂ ਸ਼ੱਕ ਇਸ ਸੰਸਦੀ ਸੀਟ ਦੇ ਉੱਤੇ ਆਪਾਂ 48 ਡਿਗਰੀ ਟੈਂਪਰੇਚਰ ਦੇ ਵਿੱਚ ਦੇਖਦੇ ਰਹੇ ਹਾਂ ਕਿ ਕਿਸ ਤਰ੍ਹਾਂ ਮਤਲਬ ਸੰਗਤਾਂ ਨੇ ਉਤਸ਼ਾਹ ਦੇ ਨਾਲ ਇਹ ਚੋਣ ਲੜੀ ਹੈ।
ਦੇਖੋ, ਅਫਸਰਾਂ ਦੇ ਨਾਲ ਜਿਹੜੀ ਗੱਲ ਹੋਈ ਆ ਉਹਦੇ 'ਚ ਇਹ ਹੈ ਕਿ ਇੱਥੇ ਲਗਾਤਾਰ ਜਿਹੜਾ ਹੈਗਾ ਕੈਮਰੇ ਚੱਲ ਰਹੇ ਨੇ ਤੇ ਇਸੇ ਤਰ੍ਹਾਂ ਜਦੋਂ ਮਸ਼ੀਨਾਂ ਅਲੱਗ-ਅਲੱਗ ਵਿਧਾਨ ਸਭਾ ਹਲਕਿਆਂ ਦੇ ਵਿੱਚ ਵੀ ਪਹੁੰਚੀਆਂ, ਉੱਥੇ ਵੀ ਕੈਮਰੇ ਜਿਹੜੇ ਹੈਗੇ ਆ ਚੱਲ ਰਹੇ ਆ ਔਰ ਉਹ ਲਾਈਵ ਕੈਮਰੇ ਜ਼ਿਲ੍ਹਾ ਪੱਧਰ ਦੇ ਉੱਤੇ ਰਿਟਰਨਿੰਗ ਅਫਸਰ ਦੀ ਨਿਗਰਾਨੀ 'ਚ ਨੇ ਜਾਂ ਕਹਿ ਲਓ ਵੀ ਉਹ ਪੰਜਾਬ ਪੱਧਰ ਤੱਕ ਨਿਗਰਾਨੀ 'ਚ ਨੇ। ਪਰੰਤੂ ਆਪਾਂ ਜਾਣਦੇ ਹਾਂ ਕਿ ਇੱਥੇ ਸਰਕਾਰਾਂ ਜਿਹੜੀਆਂ ਹੈਗੀਆਂ ਉਹ ਕੀ ਕੀ ਕਰ ਸਕਦੀਆਂ, ਕਿਉਂਕਿ ਖਾਸ ਤੌਰ ਦੇ ਉੱਤੇ ਜਿਹੜਾ ਇਹ ਸੰਸਦੀ ਸੀਟ ਹੈ, ਇਸ ਸੀਟ ਉੱਤੇ ਦਰਬਾਰ ਸਾਹਿਬ ਦੇ ਹਮਲੇ ਤੋਂ ਬਾਅਦ ਦੇਸ਼ ਦੀ ਪ੍ਰਧਾਨ ਮੰਤਰੀ ਦਾ ਕਤਲ ਹੋਇਆ ਔਰ ਅਮਰ ਸ਼ਹੀਦ ਸਰਦਾਰ ਬੇਅੰਤ ਸਿੰਘ ਹੋਰਾਂ ਦਾ ਜਿਹੜਾ ਸੁਪੁੱਤਰ ਹੈ ਉਹ ਚੋਣ ਲੜ ਰਿਹਾ ਹੈ। ਆ ਤੁਸੀਂ ਦੇਖ ਹੀ ਰਹੇ ਹੋ ਸਾਰੇ ਬੰਦੇ ਜਿਹੜੇ ਇਹਦੇ ਨਾਲ ਆ ਰਹੇ ਨੇ, ਕਹਿ ਲਓ ਵੀ ਇਹ ਉਹ ਬੰਦੇ ਨੇ, ਮਜ਼ਦੂਰ ਨੇ ਜਿਨ੍ਹਾਂ ਨੇ ਚੱਕ ਕੇ ਰੱਖਣੀਆਂ ਮਸ਼ੀਨਾਂ ਜਾਂ ਕਰਨੀਆਂ, ਹਨਾ। ਇਹਨਾਂ ਚੋਂ ਕਿੰਨੇ ਕੁ ਆਪਣੇ ਬੰਦੇ ਨੇ, ਤੁਸੀਂ ਨਿਗਾਹ ਮਾਰ ਹੀ ਲਓ ਧਿਆਨ ਨਾਲ, ਹਨਾ। SDM ਸਾਹਿਬ ਇਸ ਗੱਡੀ ਦੇ ਵਿੱਚ ਜਾ ਰਹੇ ਨੇ, ਕੈਮਰੇ ਵਾਲਾ ਬੰਦਾ ਜਿਹੜਾ ਹੈਗਾ ਤੁਸੀਂ ਸਾਹਮਣੇ ਦੇਖ ਰਹੇ ਹੋ, ਮੈਂ ਤੁਹਾਨੂੰ ਨੇੜੇ ਕਰਕੇ ਵੀ ਦਿਖਾ ਦਿੰਦਾ, ਹਨਾ। ਇਹ ਇਹਦੀ ਵੀਡੀਓਗ੍ਰਾਫੀ ਕਰ ਰਿਹਾ, ਪਰ ਆਪਣੇ ਬੰਦੇ ਤਾਂ ਲਗਭਗ ਸਾਰੇ ਘਰੋਂ ਘਰੀ ਜਾ ਕੇ ਪੈ ਗਏ, ਸਾਰੀ ਰਾਤ ਮਸ਼ੀਨਾਂ ਰਹੀਆਂ। ਚੰਗੀ ਗੱਲ ਹੈ ਇਹ ਨਤੀਜੇ ਸਾਰਥਕ ਹੋਣ, ਪਰ ਸਾਧ ਸੰਗਤ ਜੀ ਇੱਕ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਕੋਈ ਵੀ ਚੋਣ ਸਰਵੇ ਜਿਹੜਾ ਚੈਨਲਾਂ ਤੇ ਚੱਲ ਰਿਹਾ ਹੈ ਉਹ ਪੰਜਾਬ ਦੇ ਵਿੱਚ ਕਿਸੇ ਵੀ ਆਜ਼ਾਦ ਉਮੀਦਵਾਰ ਨੂੰ ਇਹ ਨਹੀਂ ਦਿਖਾ ਰਿਹਾ ਕਿ ਉਹ ਜਿਹੜਾ ਆਜ਼ਾਦ ਉਮੀਦਵਾਰ ਹੈਗਾ ਉਹ ਜਿੱਤ ਰਿਹਾ ਪੰਜਾਬ 'ਚ। ਰਾਤ ਮੇਰੀ ਰਤਨਦੀਪ ਸਿੰਘ ਧਾਲੀਵਾਲ ਜਿਹੜੇ ਕਿ ਮਤਲਬ YouTube channel ਚਲਾਉਂਦੇ ਨੇ, ਯੂਟਿਊਬਰ ਨੇ, ਉਹਨਾਂ ਦੇ ਨਾਲ ਗੱਲਬਾਤ ਹੋਈ। ਉਹ ਕਹਿੰਦੇ ਵੀ ਪੰਜਾਬ ਦੇ CID ਵਾਲੇ ਇਹ ਕਹਿ ਰਹੇ ਨੇ ਵੀ ਇੱਥੇ 25,000 ਵੋਟਾਂ ਦੇ ਉੱਤੇ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤ ਰਿਹਾ। ਹੁਣ ਗੱਲ ਇਹ ਆ ਵੀ ਇਹ ਚੋਣ ਜਿਹੜੀ ਹੈਗੀ ਆ, ਕੱਲ ਮੈਂ ਸਾਰੀ ਦਿਹਾੜੀ ਦੋ ਹਲਕਿਆਂ ਦੇ ਵਿੱਚ ਘੁੰਮਿਆ, ਇਹ ਤੋਂ ਇਲਾਵਾ ਗੁਰਦੀਪ ਸਿੰਘ ਬਠਿੰਡਾ ਘੁੰਮੇ ਨੇ ਸਾਰਾ ਦਿਨ, ਬੂਟਾ ਸਿੰਘ ਰਣਸ਼ੀਹ ਘੁੰਮੇ ਨੇ, ਇਸੇ ਤਰ੍ਹਾਂ ਬਲਵਿੰਦਰ ਸਿੰਘ ਬਾਵਾ ਰੋਡਿਆਂ ਤੋਂ ਉਹ ਘੁੰਮਦੇ ਰਹੇ ਨੇ, ਸਰਬਜੀਤ ਸਿੰਘ ਮਲੋਆ ਆਪ ਘੁੰਮਦੇ ਰਹੇ ਨੇ ਔਰ ਇਸੇ ਤਰ੍ਹਾਂ ਜਿਹੜਾ ਹੈਗਾ ਆਪਣੇ ਹੋਰ ਬੰਦੇ ਡੋਡ ਹੈਗਾ ਦਲੇਰ ਸਿੰਘ ਡੋਡ ਵੀ, ਆਗੂ ਬੰਦੇ ਬਲਜੀਤ ਸਿੰਘ ਸ਼ੇਰ ਘੁੰਮਦੇ ਰਹੇ ਨੇ, ਸਾਰੇ ਘੁੰਮਦੇ ਰਹੇ ਨੇ। ਹੁਣ ਸ਼ਾਮ ਤੱਕ ਉਤਸ਼ਾਹ ਬਣਿਆ ਰਿਹਾ, ਸਿਰਫ ਜਿਹੜੇ ਆਜ਼ਾਦ ਉਮੀਦਵਾਰ ਸਰਬਜੀਤ ਸਿੰਘ ਮਲੋਆ ਗੰਨਾ ਕਿਸਾਨ ਦੇ ਜਿਹੜੇ ਸੀਗੇ, ਇਹ ਜਸਵੀਰ ਸਿੰਘ ਜੀ ਨੇ, ਇਹਨਾਂ ਕਲਾਕਾਰ ਨੇ, ਤੁਸੀਂ ਦੇਖਦੇ ਇਹ ਵੀ ਬਲਜਿੰਦਰਾ ਕਾਲਜ ਘੁੰਮ ਰਹੇ ਨੇ, ਵੀ ਆਪਣੇ ਬੂਥਾਂ ਦੇ ਉੱਤੇ ਪੂਰਾ ਉਤਸ਼ਾਹ ਬਣਿਆ ਰਿਹਾ। ਇਹ ਮਸ਼ੀਨਾਂ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਦੇ ਮੁਤਾਬਕ ਰਾਤੀ 12 ਵਜੇ ਤੱਕ ਆ ਜਾਣੀਆਂ ਚਾਹੀਦੀਆਂ ਸੀ, ਪਰ ਨਹੀਂ ਆਈਆਂ। ਸਟਰੋਂਗ ਰੂਮ ਸੀਲ ਨਹੀਂ ਹੋਇਆ। ਸੋ ਜੇ ਤਾਂ ਨਤੀਜੇ ਅਨੁਕੂਲ ਆ ਜਾਂਦੇ ਨੇ, ਜਿਸ ਤਰ੍ਹਾਂ ਸੰਗਤਾਂ ਦਾ ਉਤਸ਼ਾਹ ਸੀਗਾ, ਫਿਰ ਤਾਂ ਹੈਗੀ ਆ ਚੜ੍ਹਦੀ ਕਲਾ। ਪਰ ਫਿਰ ਤਾਂ ਇਹਨਾਂ ਦੇ ਕੈਮਰੇ ਵੀ ਠੀਕ ਨੇ, ਸਾਰਾ ਕੁਝ ਠੀਕ ਹੈ, ਤੇ ਉਹ ਸੰਗਤਾਂ ਦੇ ਉਤਸ਼ਾਹ ਦੇ ਨਾਲ ਜਾਂ ਪਾਈਆਂ ਵੋਟਾਂ ਦੇ ਨਾਲ ਗੱਲ ਮੇਲ ਖਾਂਦੀ ਹੈ। ਤੇ ਜੇ ਹੁਣ ਇਸ ਸੀਟ ਤੋਂ ਕੋਈ ਹੋਰ ਜਿੱਤਦਾ ਫਿਰੇ ਤੇ ਸੰਗਤਾਂ 48 ਡਿਗਰੀ ਟੈਂਪਰੇਚਰ ਦੇ ਵਿੱਚ ਆਪਾਂ ਦੇਖਿਆ ਕਿ ਕਿੰਨੇ ਮਤਲਬ ਰੋਡ ਸ਼ੋਅ ਹੋਏ ਨੇ। ਆਹ ਸਾਹਮਣੇ ਮੁੱਖ ਹਾਲ ਹੈਗਾ, ਇਸ ਹਾਲ ਦੇ ਵਿੱਚ ਫਰੀਦਕੋਟ ਦੀਆਂ ਮਸ਼ੀਨਾਂ ਪਈਆਂ ਨੇ, ਇਹ ਵੀ ਸੀਲ ਨਹੀਂ ਕੀਤਾ ਗਿਆ, ਇਹ ਵੀ ਇਸੇ ਤਰ੍ਹਾਂ ਖੁੱਲ੍ਹਾ ਹੈ। ਪਰ ਮੈਂ ਦੁਬਾਰਾ ਦੱਸ ਦਿਆਂ ਕਿ ਗੁਰਸੇਵਕ ਸਿੰਘ ਜਵਾਹਰਕੇ ਜਿਹੜੇ ਕਿ ਮਤਲਬ ਚੋਣ ਏਜੰਟ ਨੇ, ਜਿਹੜੇ ਉਮੀਦਵਾਰ ਦੇ ਨਾਲ ਇੱਕ ਜਾਣਾ ਜਾਂ ਦੋ ਜਾਣੇ ਨਿਯੁਕਤ ਕੀਤੇ ਜਾ ਸਕਦੇ ਨੇ, ਉਹਨਾਂ ਨੇ ਰਾਤ ਮੁੱਖ ਚੋਣ ਅਧਿਕਾਰੀ ਜਿਹੜੇ ਡਿਪਟੀ ਕਮਿਸ਼ਨਰ ਫਰੀਦਕੋਟ ਸੀ ਉਹਨਾਂ ਨਾਲ ਗੱਲ ਕੀਤੀ ਤਾਂ ਉਹ ਕਹਿੰਦੇ ਸੀ ਵੀ 12 12:30 ਵਜੇ ਤੱਕ ਮਸ਼ੀਨਾਂ ਆ ਜਾਣਗੀਆਂ। ਸੋ ਇਹ ਸਾਰੀ ਗੱਲ ਲਾਈਵ ਤੁਹਾਡੇ ਧਿਆਨ ਦੇ ਵਿੱਚ ਲਿਆ ਦਿੱਤੀ ਹੈ। ਹੁਣ ਇਹਨੂੰ ਤੁਸੀਂ ਵੱਧ ਤੋਂ ਵੱਧ ਜਿਹੜਾ ਹੈਗਾ ਸ਼ੇਅਰ ਕਰਨਾ। ਮੈਂ ਸਰਦਾਰ ਸਰਬਜੀਤ ਸਿੰਘ ਹੋਰਾਂ ਨੂੰ, ਜਿਹੜੇ ਆਪਣੇ ਉਮੀਦਵਾਰ ਨੇ, ਉਹਨਾਂ ਨੂੰ ਵੀ ਬੇਨਤੀ ਕਰਦਾ ਹੈ, ਵੀਡੀਓ ਖਤਮ ਹੋਣ ਤੋਂ ਬਾਅਦ ਉਹ ਆਪਦੇ ਪੇਜ ਦੇ ਉੱਤੇ ਵੀ ਇਹ ਸਾਰਾ ਪਾ ਦੇਣਗੇ। ਸੋ ਇੱਥੇ ਆਪਣੇ ਮੁੰਡੇ ਸਾਰੀ ਰਾਤ ਜਿਹੜੇ ਬੈਠੇ ਰਹੇ ਨੇ ਔਰ ਉਹਨਾਂ ਨਾਲ ਗੱਲਬਾਤ ਜਿਹੜੀ ਹੈਗੀ ਆ ਉਹ ਹੁੰਦੀ ਰਹੀ ਹੈ ਸਾਰੀ ਰਾਤ, ਪਰ ਮਸ਼ੀਨਾਂ ਇੱਥੇ ਸਾਰੀ ਰਾਤ ਨਹੀਂ ਪਹੁੰਚੀਆਂ। ਤੇ ਹੁਣ ਵੀ ਕੇਵਲ ਇੱਥੇ 5 ਹਲਕਿਆਂ ਦੀਆਂ ਮਸ਼ੀਨਾਂ ਆਉਣੀਆਂ ਨੇ। 5 ਹਲਕੇ ਮਤਲਬ ਰਾਮਪੁਰੇ ਫੂਲ ਦੀਆਂ ਆਉਣੀਆਂ ਨੇ, ਗਿੱਦੜਬਾਹੇ ਦੀਆਂ ਆਉਣੀਆਂ ਨੇ। ਇੱਕ ਗੱਲ ਦਾ ਮੈਂ ਹੋਰ ਜ਼ਿਕਰ ਕਰਾਂ ਕਿ ਰਾਤ ਗਿੱਦੜਬਾਹੇ ਵਾਲਿਆਂ ਨਾਲ ਗੱਲ ਹੋਈ ਆਪਣੀ, ਤੇ ਉਹ ਰਾਤੀ 2:30 ਵਜੇ ਕਹਿ ਰਹੇ ਸੀ ਵੀ ਅਸੀਂ ਮਸ਼ੀਨਾਂ ਲੱਦ ਰਹੇ ਹਾਂ, ਅਸੀਂ ਲਿਆ ਰਹੇ ਹਾਂ, ਪਰ ਮਸ਼ੀਨਾਂ ਇੱਥੇ ਨਹੀਂ ਆਈਆਂ। ਕੋਟਕਪੂਰਾ ਹਲਕੇ ਦੀਆਂ ਆਉਣੀਆਂ ਨੇ, ਜੈਤੋ ਦੀਆਂ ਆਉਣੀਆਂ ਨੇ। ਆ ਸਾਹਮਣੇ ਜਿਹੜਾ ਇੱਕ ਕੰਟੇਨਰ ਖੜਾ ਹੈਗਾ, ਇਹਦੇ ਵਿੱਚ ਮਸ਼ੀਨਾਂ ਆਈਆਂ ਨੇ ਉੱਥੋਂ ਆਪਣੇ ਕੀ ਕਹਿੰਦੇ ਹੁੰਦੇ ਆ ਕੋਟਕਪੂਰਾ ਤੋਂ ਆਈਆਂ ਜੀ ਇਹ। ਤੇ ਇਹ ਇੱਥੇ ਐਗਰੀਕਲਚਰ ਡਿਪਾਰਟਮੈਂਟ ਦੇ ਵਿੱਚ ਰੱਖੀਆਂ ਜਾਣੀਆਂ ਨੇ। ਤੇ ਇਹ ਹੁਣ ਤੁਹਾਨੂੰ ਦਿਖਾਉਂਦੇ ਆ ਕਿ ਵੈਸੇ ਦੇਖੋ ਸੀਲਾਂ ਵੀ ਲੱਗੀਆਂ ਹੋਈਆਂ ਨੇ, ਸਾਰਾ ਕੁਝ ਹੈ, ਪਰੰਤੂ ਫਿਰ ਵੀ ਇਹ ਜਿਹੜਾ ਮਤਲਬ ਇੱਥੋਂ ਦੀ ਚੋਣ ਹੈ ਉਹ ਦੇਸ਼ ਦੇ ਬਾਕੀ ਚੋਣ ਹਲਕਿਆਂ ਦੇ ਨਾਲੋਂ ਬਿਲਕੁਲ ਵੱਖਰੀ ਹੈ। ਇਹ ਅਫਸਰ ਸਾਹਿਬਾਨ ਖੜੇ ਨੇ। ਤੇ ਮੈਡਮ ਸਤਿ ਸ਼੍ਰੀ ਅਕਾਲ ਜੀ। ਮੈਡਮ ਰਾਤੀ ਡੀਸੀ ਸਾਹਿਬ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਵੀ ਮਸ਼ੀਨਾਂ 12 12:30 ਵਜੇ ਤੱਕ ਆ ਜਾਣਗੀਆਂ, ਰਾਤੀ ਕਿਉਂ ਨਹੀਂ ਆਈਆਂ ਜੀ?
ਕਿਉਂਕਿ ਜੀ ਪਹਿਲਾਂ ਐਕਚੁਅਲੀ ਸਾਰਾ ਸਮਾਨ ਆਪਾਂ ਕਲੈਕਟ ਕਰਦੇ ਹਾਂ ਜੀ, ਫਿਰ ਉਸ ਤੋਂ ਬਾਅਦ ਇਹਨਾਂ ਨੂੰ ਦੁਬਾਰਾ ਸੀਲ ਕਰਦੇ ਹਾਂ, ਪੈਕ ਕਰਕੇ ਸਾਰਾ ਮਿਲਾਨ ਕਰਦੇ ਹਾਂ ਕਿ ਆਪਣੀ ਸਾਰੀ ਕੋਈ ਮਸ਼ੀਨ, ਕਿਸੇ ਦਾ ਪੇਪਰ ਕੋਈ ਜਮ੍ਹਾਂ ਕਰਨਾ ਰਹਿ ਨਾ ਜਾਏ ਜੀ।
ਜੀ। ਜੀ। ਜੀ। ਜੀ।
ਫਿਰ ਉਹ ਸਾਰਾ ਟਰੱਕਾਂ 'ਚ ਸੀਲ ਕੀਤਾ ਜੀ, ਸੀਲ ਕਰਕੇ ਸਾਰਾ ਲੋਡ ਕੀਤਾ ਜੀ। ਹੁਣ ਇੱਥੇ
ਨਹੀਂ, ਰਾਤੀ 12:30 ਵਜੇ ਸਾਡੀ ਗਿੱਦੜਬਾਹੇ ਗੱਲ ਹੋਈ, ਉਹ ਕਹਿੰਦੇ ਵੀ ਸਾਰੀਆਂ ਮਸ਼ੀਨਾਂ ਗਿੱਦੜਬਾਹੇ ਆ ਚੁੱਕੀਆਂ ਨੇ। ਇੱਥੋਂ ਦਾ ਸਫ਼ਰ ਤਾਂ ਘੰਟੇ ਦਾ ਜੀ, ਕੋਟਕਪੂਰੇ ਦਾ ਅੱਧੇ ਘੰਟੇ ਦਾ ਜੀ।
ਮੈਂ ਗਿੱਦੜਬਾਹਾ ਵਾਲੇ ਆ ਗਏ ਜੀ?
ਨਹੀਂ, ਗਿੱਦੜਬਾਹਾ ਵਾਲੇ ਨਹੀਂ ਆਏ ਜੀ।
ਕਿ ਉਹੀ ਕਹਿ ਰਹੀ ਹਾਂ ਨਾ ਜੀ, because teams ਨੂੰ ਆਉਂਦੇ ਆਉਂਦੇ ਔਰ ਇੰਨਾ ਟਾਈਮ ਲੱਗ ਹੀ ਜਾਂਦਾ ਹੈ, because ਕਿੰਨੀਆਂ ਟੀਮਸ, ਅਗਰ 6 ਵਜੇ ਦਾ ਟਾਈਮ ਹੈ ਤਾਂ ਕੰਪਲੀਟ ਹੁੰਦੇ ਹੁੰਦੇ ਟਾਈਮ 'ਤੇ ਲੱਗ ਜਾਣਾ ਹੈ।
ਆਪ ਜੀ ਇਨਸ਼ੋਰ ਕਰਦੇ ਹੋ ਕਿ ਸਾਰਾ ਕੁਝ ਬਹੁਤ ਵਧੀਆ ਢੰਗ ਨਾਲ ਹੋਏਗਾ ਜੀ?
ਹੋਏਗਾ ਕਿਆ ਜੀ, ਮੈਂ ਤਾਂ ਕਹਿੰਦੀ ਹਾਂ ਕਿ ਹੋ ਰਿਹਾ ਹੈ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਮੈਂ ਇਹ ਕਦੋਂ ਕਹੂੰਗੀ ਹੋ
ਇਹ ਕੌਣ ਸੀਗੇ ਜੀ? SDM ਸਾਹਿਬ ਕੋਟਕਪੂਰਾ। ਇਹ ਸਾਧ ਸੰਗਤ ਜੀ SDM Kotkapura ਸੀਗੇ, ਜਿਨ੍ਹਾਂ ਨੇ ਯਕੀਨ ਦਿਵਾਇਆ ਕਿ ਸਾਰਾ ਕੁਝ ਠੀਕ ਠਾਕ ਹੋ ਰਿਹਾ ਹੈ। ਚਲੋ ਆਪਾਂ ਇੰਤਜ਼ਾਰ ਕਰਦੇ ਹਾਂ 4 ਤਰੀਕ ਦਾ ਕਿ ਸਾਰਾ ਕੁਝ ਠੀਕ ਠਾਕ ਹੀ ਹੋਵੇ। ਸੱਚੇ ਪਾਤਸ਼ਾਹ ਵਾਹਿਗੁਰੂ ਕੌਮ ਦੀਆਂ, ਪੰਜਾਬੀਆਂ ਦੀਆਂ ਭਾਵਨਾਵਾਂ ਦੇ ਅਨੁਕੂਲ ਹੀ ਸਾਰਾ ਕੁਝ ਠੀਕ ਠਾਕ ਹੋਵੇ। ਜਿਸ ਤਰ੍ਹਾਂ ਵੋਟਾਂ ਅਮਨ ਅਮਾਨ ਦੇ ਨਾਲ ਪਈਆਂ ਨੇ, ਉਸੇ ਤਰ੍ਹਾਂ ਇਹਦੇ ਨਤੀਜੇ ਵੀ ਸ਼ੱਕ ਦੇ ਦਾਇਰੇ ਦੇ ਵਿੱਚ ਨਾ ਆਉਣ। ਸੋ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨ ਦੀ ਆਪ ਜੀ ਨੂੰ ਬੇਨਤੀ ਕਰਦੇ ਹਾਂ ਤੇ ਵੱਧ ਤੋਂ ਵੱਧ ਲੋਕਾਂ ਨੂੰ ਇਸ ਗੱਲ ਦੀ ਜਾਣਕਾਰੀ ਹੋਣੀ ਚਾਹੀਦੀ ਹੈ ਜੋ ਰਾਤ ਭਰ ਹੋਇਆ ਤੇ ਹੁਣ ਹੋ ਰਿਹਾ ਹੈ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।